ਬੀਤੇ ਕੱਲ੍ਹ ਮਾਲੇਰਕੋਟਲਾ ਦੇ ਲਾਗਲੇ ਪਿੰਡ ਸੀਹਾਦੌਦ ਤੋਂ ਇੱਕ ਸੱਤ ਸਾਲਾ ਭਵਦੀਪ ਬੱਚੇ ਨੂੰ ਅਗਵਾਕਾਰਾਂ ਵੱਲੋਂ ਅਗਵਾ ਕਰ ਲਿਆ ਗਿਆ ਸੀ, ਜਿਸ ਨੂੰ ਪੁਲਿਸ ਨੇ ਵੱਡੀ ਜਹਿਦੋ-ਜ਼ਹਿਦ ਤੋਂ ਬਾਅਦ ਬੱਚੇ ਨੂੰ ਅਗਵਾਕਾਰਾਂ ਦੇ ਚੁੰਗਲ ਚੋਂ ਛੁਡਾ ਕੇ ਬੱਚੇ ਨੂੰ ਮਾਪਿਆਂ ਦੇ ਹਵਾਲੇ ਕੀਤਾ। ਆਓ ਸੁਣਦੇ ਹਾਂ ਮਲੇਰਕੋਟਲਾ ਐਸਐਸਪੀ ਸਾਹਿਬ ਦਾ ਕੀ ਕਹਿਣਾ ਹੈ ਇਸ ਬਾਰੇ, ਤੁਸੀਂ ਵੀ ਸੁਣੋ।
ਉਹ ਆਪਣੇ ਵਿਹੜੇ 'ਚ ਖੇਡ ਰਿਹਾ ਸੀਗਾ ਤੇ ਦੋ ਬ- ਬੰਦਿਆਂ ਨੇ ਇਹਨੂੰ ਅਗਵਾ ਕੀਤਾ ਗਿਆ। ਜਦੋਂ ਅਗਵਾ ਹੋਇਆ ਤੇ ਕੰਟਰੋਲ ਰੂਮ ਤੇ ਪੂਰੇ ਪੰਜਾਬ 'ਚ ਅਲਰਟ ਕੀਤਾ ਗਿਆ ਤੇ ਸਾਰੀਆਂ ਪੁਲਿਸ ਪਾਰਟੀਆਂ, ਨਾਕਿਆਂ ਨੂੰ ਅਲਰਟ ਕੀਤਾ ਗਿਆ, ਜਿਹਦੇ ਵਿੱਚ ਬਾਅਦ ਚੋਂ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੀ ਮੂਵਮੈਂਟ ਸਾਡੇ ਇਲਾਕੇ 'ਚ ਹੋਈ ਹੈ। ਇਹਦੇ ਵਿੱਚ ਫਿਰ ਅਸੀਂ ਐਸਪੀਡੀ, ਸਾਡੀ ਸੀਆਈਏ ਦੀ ਟੀਮਾਂ, ਸਾਈਬਰ ਸੈੱਲ ਦੀਆਂ ਟੀਮਾਂ ਨੂੰ ਟਾਸਕ ਦਿੱਤਾ ਗਿਆ ਤੇ ਲੇਟ ਨਾਈਟ ਸਾਨੂੰ ਕੁਝ ਫੁਟੇਜ ਇਦਾਂ ਦੀਆਂ ਮਿਲੀਆਂ ਵੀ ਜਿਸ 'ਚ ਉਹ ਬੰਦੇ ਮੂੰਹ ਤੇ ਕਵਰ ਪਾਇਆ ਹੋਇਆ ਤੇ ਆਇਡੈਂਟੀਫਾਈ ਹੋਏ ਵੀ ਇਹੀ ਸ਼ੱਕੀ ਬੰਦੇ ਆ। ਲੇਟ ਨਾਈਟ ਅਸੀਂ ਪਰਸੋਂ ਰਾਤ ਚੱਲਦੇ ਰਹੇ, ਚੱਲਦੇ ਰਹੇ ਤੇ ਅਸੀਂ ਕਾਫੀ ਸੀਸੀਟੀਵੀ ਫੁਟੇਜ ਦੇਖੀਆਂ। ਉਸ ਤੋਂ ਬਾਅਦ ਸਾਨੂੰ ਕੁਝ ਬੰਦੇ ਉਹਨਾਂ ਦੇ ਇਨਪੁਟ ਕੋਈ ਲੈ- ਖੰਨਾ ਪੁਲਿਸ ਨੇ ਟੈਕਨੀਕਲੀ ਇਨਪੁਟ ਸ਼ੇਅਰ ਕੀਤੀਆਂ। ਫਿਰ ਇਹਦੀ ਪੂਰੀ ਜਿਹੜੀ ਸੀਗੀ ਇੱਕ ਟੀਮ ਬਣੀ, ਜਿਹਦੇ ਵਿੱਚ ਖੰਨਾ ਪੁਲਿਸ, ਮਾਲੇਰਕੋਟਲਾ ਪੁਲਿਸ ਤੇ ਪਟਿਆਲਾ ਪੁਲਿਸ, ਡੀਆਈਜੀ ਸਾਡੇ ਮਨਦੀਪ ਸਿੱਧੂ ਸਰ ਦੇ ਉਹ ਸੁਪਰਵਾਈਜ਼ ਕਰ ਰਹੇ ਸੀਗੇ। ਇਹਦੇ ਵਿੱਚ ਸਾਨੂੰ ਲੇ ਕੱਲ ਦੁਪਹਿਰ ਬਾਅਦ ਜਾ ਕੇ ਦੋ ਬੰਦੇ ਅਸੀਂ ਰਾਉਂਡ ਅਪ ਕੀਤੇ, ਜਿਹੜੇ ਕਿ ਮੇਨ ਅਕਿਊਜ਼ਡ ਸੀਗੇ। ਤੇ ਇਹਦੇ ਵਿੱਚ ਜਿਹੜਾ ਬੰਦਾ ਮੇਨ ਸੀਗਾ ਜਸਪ੍ਰੀਤ, ਉਹਦੇ ਵਿੱਚ ਬਾਅਦ 'ਚ ਸਾਨੂੰ ਪਤਾ ਲੱਗਿਆ ਵੀ ਜਦੋਂ ਇਹ ਦੋ ਬੰਦੇ ਰਾਉਂਡ ਅਪ ਕੀਤੇ ਵੀ ਜਸਪ੍ਰੀਤ ਨਾਂ ਦਾ ਬੰਦਾ ਹੋਰ ਹੈ, ਜਿਹੜਾ ਉਹਨਾਂ ਦੇ ਪਿੰਡ ਦਾ ਹੀ ਸੀਗਾ ਤੇ ਕੈਨੇਡਾ ਤੋਂ ਆਇਆ ਹੋਇਆ ਸੀਗਾ। ਇਹਨਾਂ ਨੇ ਫਿਰੌਤੀ ਮੰਗੀ ਸੀਗੀ। ਉਸ ਤੋਂ ਬਾਅਦ ਆਇਡੈਂਟੀਫਾਈ ਕੀਤਾ। ਬਾਅਦ ਚ ਸਾਨੂੰ ਜਦੋਂ ਗੱਡੀ ਦਾ ਪਤਾ ਲੱਗਿਆ, ਸੋ ਗੱਡੀ ਜਦੋਂ ਪਤਾ ਲੱਗੀ ਵੀ ਫੋਰਚੂਨਰ ਗੱਡੀ ਹੈ, ਪਟਿਆਲੇ ਦੇ ਏਰੀਏ ਦੇ ਵਿੱਚ ਹੈ, ਫਿਰ ਉਹ ਕੰਟਰੋਲ ਰੂਮ ਦੇ ਵਿੱਚ ਮੈਸੇਜ ਸ਼ੇਅਰ ਕੀਤਾ ਗਿਆ, ਸਾਡੇ ਗਰੁੱਪ 'ਚ ਮੈਸੇਜ ਸ਼ੇਅਰ ਕੀਤਾ ਗਿਆ ਤੇ ਡੀਆਈਜੀ ਸਾਹਿਬ ਸੁਪਰਵਾਈਜ਼ ਕਰ ਰਹੇ ਸੀਗੇ, ਮਾਨਯੋਗ ਡੀਜੀਪੀ ਸਾਹਿਬ ਵੀ ਇਸ ਨੂੰ ਮਿੰਟ ਟੂ ਮਿੰਟ ਮੋਨੀਟਰ ਕਰ ਰਹੇ ਸੀ, ਸੀਐਮ ਸਾਹਿਬ ਵੀ ਮੋਨੀਟਰ ਕਰ ਰਹੇ ਸੀਗੇ। ਤੇ ਜਦੋਂ ਪਤਾ ਲੱਗਿਆ ਵੀ ਬੱਚਾ ਉਸ ਗੱਡੀ 'ਚ ਹੈ ਤੇ ਨਾਲ ਦੀ ਨਾਲ ਮੈਸੇਜ ਕੀਤਾ। ਫਿਰ ਜਿਹੜੀ ਸੀਆਈਡੀ ਪਟਿਆਲੇ ਦੀ ਟੀਮ ਸੀਗੀ, ਉਹਨਾਂ ਨੇ ਉੱਥੇ ਜਾ ਕੇ ਉਹਨਾਂ ਨੂੰ ਬੱਚੇ ਨੂੰ ਰਿਕਵਰ ਕੀਤਾ ਤੇ ਇਹਦੀ ਕ੍ਰਾਸ ਫਾਇਰਿੰਗ ਦੇ ਵਿੱਚ ਉਹ ਕੱਲ੍ਹ ਸਾਰਿਆਂ ਨੂੰ ਪਤਾ ਹੈ ਵੀ ਉਹ ਨਿਊਟਰਲਾਈਜ਼ ਕੀਤਾ ਗਿਆ ਬੰਦਾ। ਉਸ ਤੋਂ ਬਾਅਦ ਜਿਹੜੇ ਸ- ਜਿਹੜੇ ਮਲੇਰਕੋਟਲੇ ਪੁਲਿਸ ਨੇ ਦੋ ਬੰਦੇ ਅਰੈਸਟ ਕੀਤੇ ਸੀਗੇ, ਫਿਰ ਇੱਕ ਮੈਸੇਜ ਆਉਂਦਾ ਵੀ ਇਹਨਾਂ ਕੋਲ ਇੱਕ ਵੈਪਨ ਹੋਣ ਵੈਪਨ ਹੋਣ ਦਾ ਹੈਗਾ ਹੈ, ਸ਼ੰਕਾ ਹੈਗੀ ਹੈ। ਉਹਦੇ ਵਿੱਚ ਫਿਰ ਸਾਡੀਆਂ ਜਿਹੜੀ ਐਸਐਚਓ ਗੁਰਪ੍ਰੀਤ, ਡੀਐਸਪੀ ਦਵਿੰਦਰ ਦੀ ਇੱਕ ਟੀਮਾਂ ਬਣਾਈਆਂ ਸੀ ਚਾਰ ਦੀਆਂ ਤੇ ਵੈਪਨ ਰਿਕਵਰ ਕਰਨ ਜਦੋਂ ਜਾ ਰਹੇ ਸੀਗੇ, ਉੱਥੇ ਜਿਹੜਾ ਬੰਦਾ ਜਾ ਰਿਹਾ ਸੀ, ਜਿਹੜਾ ਅਹ ਸੀਗਾ ਹਰਪ੍ਰੀਤ, ਇਹਨੇ ਜਦੋਂ ਵੈਪਨ ਉੱਥੋਂ ਚੱਕਿਆ ਤੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਕ੍ਰਾਸ ਫਾਇਰਿੰਗ ਦੇ ਵਿੱਚ ਇਹਦੇ ਲੱਤ ਤੇ ਗੋਲੀ ਵੱਜੀ। ਇਸ ਨੂੰ ਪਹਿਲੇ ਸਿਵਲ ਹਸਪੀਟਲ, ਫਿਰ ਰਜਿੰਦਰਾ ਹਸਪੀਟਲ ਐਡਮਿਟ ਕਰਾਇਆ ਗਿਆ। ਟੋਟਲ ਇਹਦੇ ਵਿੱਚ ਤਿੰਨ ਮੁਲਜ਼ਮ ਸੀਗੇ, ਜਿਹੜਾ ਕਿ ਕੱਲ੍ਹ ਇੱਕ ਨਿਊਟਰਲਾਈਜ਼ ਹੋ ਗਿਆ, ਦੋ ਸੀਗੇ, ਇੱਕ ਰਵਿੰਦਰ ਸੀਗਾ, ਇੱਕ ਹਰਪ੍ਰੀਤ ਸੀਗਾ, ਉਹ ਉਹਨਾਂ ਦੀ ਅਰੈਸਟ ਕੀਤੀ ਗਈ ਹੈ। ਤੇ ਮੌਕੇ ਤੇ ਜਿਹੜਾ ਦੇਸੀ ਆਪਣਾ ਬੱਤੀ ਬੋਰ ਦਾ ਪਿਸਟਲ ਰਿਕਵਰ ਕੀਤਾ ਗਿਆ, ਨਾਲ ਤਿੰਨ ਲਾਈਵ ਕਾਰਟ੍ਰਿਜ ਰਿਕਵਰ ਕੀਤੇ ਗਏ।
ਤਾਂ ਫਿਰੌਤੀ ਕਿੰਨੀ ਮੰਗੀ ਸੀ?
ਫਿਰੌਤੀ ਇਹਨਾਂ ਨੇ ਪਹਿਲੇ ਕਰੋੜ ਰੁਪਇਆ ਮੰਗੀ ਸੀਗੀ ਤੇ ਇਸ ਕਰਕੇ ਫਿਰ ਇਹ ਬਾਅਦ ਚੋਂ ਤੀਹ ਲੱਖ ਮੰਗਣ ਲੱਗੇ, ਕਦੇ ਕਿੰਨਾ ਮੰਗਣ ਲੱਗੇ, ਤੇ ਉਹ ਜਿਹੜੀ ਫਿਰੌਤੀ ਦਾ ਫੋਨ ਆ ਰਿਹਾ ਸੀਗਾ, ਉਹ ਉਹਨਾਂ ਦੇ ਪੇਰੈਂਟਸ ਨੂੰ ਆ ਰਿਹਾ ਸੀਗਾ, ਬਾਹਰਲੇ ਨੰਬਰ ਤੋਂ ਵਾਰੀ ਵਾਰੀ ਆ ਰਿਹਾ ਸੀਗਾ। ਸੋ ਇਹਦੇ ਵਿੱਚ ਮਾਨਯੋਗ ਸੀਐਮ ਸਾਹਿਬ ਔਰ ਪੰਜਾਬ ਸਰਕਾਰ, ਡੀਜੀਪੀ ਸਾਹਿਬ ਨੇ ਵੀ ਪੂਰੀ ਪੁਲਿਸ ਪਾਰਟੀ ਨੂੰ ਦਸ ਲੱਖ ਰੁਪਏ ਇਨਾਮ ਦਿੱਤਾ ਤੇ ਸਾਰਿਆਂ ਨੂੰ ਅਵਾਰਡ ਦਿੱਤੇ, ਤੇ ਕਿਉਂਕਿ ਸਾਰੇ ਰੇਂਜ ਦੇ ਅਫਸਰਾਂ ਨੂੰ ਤੇ ਖੰਨਾ ਪੁਲਿਸ ਦੇ ਅਫਸਰਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਬੱਚੇ ਨੂੰ ਸਹੀ ਤਰ੍ਹਾਂ ਰਿਕਵਰ ਕਰਾ ਕੇ ਉਹਦੀ ਮਾਂ ਦੇ ਗੋਦੀ 'ਚ ਫੇਰ ਬਿਠਾਇਆ। ਤੇ ਕੱਲ ਸਾਰਿਆਂ ਨੇ ਵੀ ਉਹ ਦੇਖਿਆ ਕਿ ਬੜਾ ਅੱਛਾ ਪੁਲਿਸ ਨੇ ਕੰਮ ਕੀਤਾ ਤੇ ਪੰਜਾਬ ਸਰਕਾਰ ਨੂੰ ਵੀ ਲੋਕਾਂ ਨੇ ਬੜਾ ਐਪਰੀਸ਼ੀਏਟ ਕੀਤਾ, ਤੇ ਮਾਨਯੋਗ ਸੀਐਮ ਸਾਹਿਬ ਨੇ, ਸਪੈਸ਼ਲੀ ਡੀਜੀ ਸਾਹਿਬ ਨੇ ਨਾਲ ਸਾਰੀ ਪੁਲਿਸ ਪਾਰਟੀ ਨੂੰ ਬੜਾ ਸ਼ਲਾਘਾਯੋਗ ਕੰਮ ਕਰਨ ਦਾ ਇਨਾਮ ਵੀ ਦਿੱਤਾ।
ਸਰ, ਮਾਲੇਰਕੋਟਲਾ ਪੁਲਿਸ ਦਾ ਕਿੱਡਾ ਕੁ ਟਾਸਕ ਸੀ ਬੱਚੇ ਨੂੰ ਬਚਾਉਣਾ ਤੇ ਅਹ, ਬਾਕੀ ਪਹਿਲ ਕਦਮੀ ਕਰਨੀ ਸੀ?
ਜਦੋਂ ਦੱਸਿਆ ਤੁਹਾਨੂੰ ਸਾਡੇ ਏਰੀਆ 'ਚ ਇਹਨਾਂ ਦੇ ਫੁੱਟਪ੍ਰਿੰਟਸ ਆਏ ਤੇ ਉਦੋਂ ਹੀ ਅਸੀਂ ਅਲਰਟ ਕਰ ਕਰਤਾ ਸੀਗਾ, ਤੇ ਬੜਾ ਇੱਕ ਸੈਂਸਿਟਿਵ ਆਪਰੇਸ਼ਨ ਸੀਗਾ, ਕਿਉਂਕਿ ਬੱਚਾ ਸਹੀ ਸਲਾਮਤ ਉਹਨਾਂ ਦੇ ਪੇਰੈਂਟਸ ਨੂੰ ਹਵਾਲਾ ਕਰਨਾ ਬੜਾ ਵੱਡਾ ਟਾਸਕ ਹੁੰਦਾ ਹੈ, ਕਿਉਂਕਿ ਬੱਚਾ ਛੇ ਸੱਤ ਸਾਲ ਦਾ ਸੀਗਾ, ਬੱਚੇ ਨੂੰ ਕੁਝ ਵੀ ਕਰ ਸਕਦੇ ਸੀਗੇ। ਤੋਂ ਬੜਾ ਕੋਆਰਡੀਨੇਸ਼ਨ, ਬੜਾ ਅੱਛਾ ਕੋਆਰਡੀਨੇਸ਼ਨ।